ਤੇ ਆਪਾਂ ਖਬਰਾਂ ਦਾ ਰੁਖ ਕਰੀਏ ਸ਼ਰਮਾ ਜੀ, ਤੇ ਗੱਲ ਕਰੀਏ ਆਪਾਂ, ਕਿਉਂਕਿ ਪੰਥਕ ਹਲਕਿਆਂ ਦੇ ਵਿੱਚ ਬਹੁਤ ਸਾਰੇ ਸਾਰੀਆਂ ਸਰਗਰਮੀਆਂ ਵਾਪਰ ਰਹੀਆਂ ਨੇ। ਲੰਘੇ ਕੁਝ ਮਹੀਨਿਆਂ ਦੇ ਵਿੱਚੋਂ ਜਿਹੜੀ ਪੰਥਕ ਰਾਜਨੀਤੀ ਆ ਉਹ ਕਈ ਦੌਰ ਦੇ ਵਿੱਚੋਂ ਲੰਘੀ, ਕਈ ਉਤਰਾਅ ਚੜ੍ਹਾਅ ਦੇਖੇ ਤੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਲੋਕਾਂ ਦੇ ਸਾਹਮਣੇ ਨੰਗੀਆਂ ਵੀ ਹੋਈਆਂ ਜਾਂ ਐਕਸਪੋਜ਼ ਕਹਿ ਦਿੰਦੇ, ਪਰਦਾਫਾਸ਼ ਵੀ ਹੋਇਆ। SGPC ਜਿਹੜੀ ਸਿੱਖਾਂ ਦੀ ਇੱਕ ਬਹੁਤ ਵੱਡੀ ਸੰਸਥਾ ਤੇ ਮਿੰਨੀ ਪਾਰਲੀਮੈਂਟ ਵੀ ਹੈ, ਬਹੁਤ ਵੱਡਾ ਇਸ ਸੰਸਥਾ ਸੰਸਥਾ ਦਾ ਵਕਾਰ ਆ ਪੰਥ ਦੇ ਵਿੱਚ। ਇਹਦੀਆਂ ਚੋਣਾਂ ਦੇ ਬਾਰੇ ਆਪਾਂ ਲਗਾਤਾਰ ਚਰਚਾ ਕਰਦੇ ਰਹੇ ਨੇ, ਪਰ ਹੁਣ ਇੱਕ ਵੱਡੀ ਖਬਰ ਆ ਰਹੀ ਹੈ ਕਿ ਨਵੇਂ ਵਰ੍ਹੇ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ ਜੀ।
ਪ੍ਰਵੀਨ ਜੀ, ਲੰਮੇ ਸਮੇਂ ਤੋਂ ਇਹ ਚੋਣਾਂ ਲਟਕਦੀਆਂ ਆ ਰਹੀਆਂ, ਲਗਾਤਾਰ ਉਹੀ ਮੈਂਬਰ ਉਸੇ ਤਰ੍ਹਾਂ ਚੱਲੇ ਆ ਰਹੇ ਨੇ, ਸਾਲ ਦਰ ਸਾਲ ਗੁਜ਼ਰਦੇ ਰਹੇ, ਪਰ ਇਹ ਚੋਣਾਂ ਸਿਰੇ ਨਹੀਂ ਚੜੀਆਂ।
ਜੀ ਬਿਲਕੁਲ ਬਿਲਕੁਲ।
ਕੇਂਦਰ ਇਹ ਚੋਣਾਂ ਤੋਂ ਕਿਉਂ ਭੱਜ ਰਿਹਾ, ਕਿਉਂ ਇਹ ਚੋਣਾਂ ਕਰਾਉਣ ਦੇ ਵਿੱਚ ਉਹ ਸਹੀ ਰੋਲ ਨਹੀਂ ਨਿਭਾ ਰਿਹਾ, ਜਦੋਂ ਕਿ ਪੰਜ ਸਾਲ ਦੀ ਟਰਮ ਦੇ ਹਿਸਾਬ ਨਾਲ ਜਿਵੇਂ ਬਾਕੀ ਚੋਣਾਂ ਹੁੰਦੀਆਂ ਇਹ ਵੀ ਉਸੇ ਤਰ੍ਹਾਂ ਹੋਣੀਆਂ ਜ਼ਰੂਰੀ ਨੇ ਔਰ ਸੰਵਿਧਾਨ ਦੇ ਦਾਇਰੇ 'ਚ ਨੇ ਚੋਣਾਂ ਸਾਰੀਆਂ।
ਹੂੰ ਹੂੰ ਹੂੰ
ਉਸ ਪ੍ਰਕਿਰਿਆ ਦੇ ਬਾਵਜੂਦ ਵੀ ਕੇਂਦਰ ਨੇ ਕਦੇ ਉਹ ਪਹਿਲ ਕਦਮੀ ਨਹੀਂ ਕੀਤੀ। ਕੀ ਉਹਦੀ ਇਹ ਕੋਸ਼ਿਸ਼ ਸੀ ਕਿ ਜਿਹੜੇ ਉਹਦੇ ਉੱਪਰ ਉਂਗਲ ਉੱਠਦੀ ਹੈ ਕਿ ਵੀ ਇਹ ਕਬਜ਼ਾ ਕਰਨਾ ਚਾਹੁੰਦੇ ਨੇ, ਜਦੋਂ ਤੱਕ ਉਹਨੂੰ ਲੱਗਦਾ ਸਾਡਾ ਮਾਹੌਲ ਸਹੀ ਨਹੀਂ ਹੁੰਦਾ ਸਾਡੇ ਤਾਂ ਉਹਨਾਂ ਦੀ ਚੋਣ ਨਹੀਂ ਕਰਾਉਣੀ, ਕੀ ਇਹ ਕਾਰਨ ਸੀਗੇ?
ਹੂੰ ਜੀ ਜੀ
ਦੂਸਰੇ ਪਾਸੇ ਜਿਹੜੀ ਧਿਰ ਦੇ ਮੈਂਬਰ ਹੁਣ ਸਭ ਤੋਂ ਵੱਧ ਨੇ ਉੱਥੇ, ਉਹ ਹੈ ਸ਼੍ਰੋਮਣੀ ਅਕਾਲੀ ਦਲ badal ਗਰੁੱਪ।
ਜੀ ਜੀ।
ਤੇ ਆਪਾਂ ਦੇਖਿਆ ਹੀ ਹੈ ਲਗਾਤਾਰ ਪ੍ਰਧਾਨਗੀ ਵਾਲੇ ਮਸਲੇ ਤੇ ਵੀ ਜਗੀਰ kaur ਦੋ ਵਾਰ ਹਾਰ ਲਈ ਹੈ ਨਾ।
ਹੂੰ
ਸੋ ਇਸ ਤਰ੍ਹਾਂ ਮਤਲਬ ਕਿ ਉੱਥੇ badal ਗਰੁੱਪ ਦਾ ਪੂਰਾ ਕਬਜ਼ਾ, ਤੇ ਇਸ ਲਈ ਉਹ ਵੀ ਨਹੀਂ ਮੈਨੂੰ ਲੱਗਦਾ ਚਾਹੁੰਦੇ ਕਿ ਹਾਂ ਚੋਣਾਂ ਹੋਣ, ਤੇ ਜੇ ਚੋਣਾਂ ਹੋਈਆਂ ਨੂੰ ਲੱਗਿਆ ਕਿ ਸਾਡੇ ਮੈਂਬਰ ਜੇ ਦੁਬਾਰਾ ਨਾ ਆਏ ਤਾਂ ਸਾਡੇ ਹੱਥ ਪਤਾ ਨਹੀਂ ਰਹੂ ਕਿ ਨਹੀਂ ਰਹੂ।
ਹੂੰ
ਸੋ ਇਸ ਲਈ ਉਹਨਾਂ ਨੇ ਵੀ ਕਦੇ ਉਹ ਚਾਰਜੋਈ ਨਹੀਂ ਕੀਤੀ ਵੀ ਸੰਵਿਧਾਨ ਦੇ ਅਨੁਸਾਰ, ਨਿਯਮਾਂ ਦੇ ਅਨੁਸਾਰ ਇਹਦੀ ਚੋਣ ਦੁਬਾਰਾ ਹੋਣੀ ਚਾਹੀਦੀ ਹੈ।
ਹੂੰ ਹੂੰ
ਪਰ ਕੁਝ ਧਿਰਾਂ ਲੰਮੇ ਸਮੇਂ ਤੋਂ ਲੱਗੀਆਂ ਸੀ, ਖਾਸ ਕਰਕੇ ਜਥੇਦਾਰ ਭਾਈ ਰਣਜੀਤ ਸਿੰਘ ਹੋਰੀ, ਉਹਨਾਂ ਨੇ ਇਹ ਪੂਰੀ ਆਪਣੀ ਮੁਹਿੰਮ ਵਿੱਢੀ ਹੋਈ ਆ, ਪੂਰਾ ਪਿੰਡ ਪਿੰਡ ਪ੍ਰਚਾਰ, ਸੰਗਤਾਂ 'ਚ ਪ੍ਰਚਾਰ, ਜਥੇਬੰਦੀਆਂ 'ਚ ਪ੍ਰਚਾਰ, ਉਹ ਇਹਦੇ ਲਈ ਪੂਰਾ ਲੱਗੇ ਹੋਏ ਨੇ ਕਿ ਨਵੇਂ ਸਿਰੇ ਤੋਂ ਨਵੇਂ ਮੈਂਬਰ, ਸੁਹਿਰਦ ਮੈਂਬਰ ਚੁਣ ਕੇ ਆਉਣ।
ਹੂੰ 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 ਹੂੰ
ਤੇ ਇਹ ਹੁਣ ਜਦੋਂ ਆਮ ਚੋਣਾਂ ਹੋ ਕੇ ਹਟੀਆਂ, ਅੰਮ੍ਰਿਤਪਾਲ ਸਿੰਘ ਹੋਰੀ ਜਿੱਤੇ ਤੇ ਸਰਬਜੀਤ ਸਿੰਘ ਖਾਲਸਾ ਹੋਰੀ ਜਿੱਤੇ, ਤਾਂ ਹੁਣ ਉਹਨਾਂ ਵੱਲੋਂ ਵੀ ਇਸ ਵਾਰ ਵੋਟਾਂ ਬਣਾਉਣ 'ਚ ਖਾਸੀ ਭੂਮਿਕਾ ਨਿਭਾਈ ਗਈ।
ਜੀ ਜੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲਗਾਤਾਰ ਚੋਣ ਲੜਦਾ ਵੀ ਰਿਹਾ, ਉਹਦੇ ਕੁਝ ਨਾ ਕੁਝ ਮੈਂਬਰ ਜਿੱਤਦੇ ਵੀ ਰਹੇ ਨੇ, ਸੋ ਉਸ ਨੇ ਵੀ ਵੋਟਾਂ ਬਣਾਉਣ 'ਚ ਭੂਮਿਕਾ ਨਿਭਾਈ।
ਹੂੰ ਹੂੰ ਹੂੰ
ਵੋਟਾਂ ਬਣਾਉਣ ਦੀ ਪ੍ਰਕਿਰਿਆ ਹੁਣ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ।
ਹੂੰ ਹੂੰ
ਇਸ ਚੱਲ ਰਹੀ ਪ੍ਰਕਿਰਿਆ ਦੇ ਲਈ ਉਚੇਚੇ ਤੌਰ ਤੇ ਜਸਟਿਸ ਐਸ ਐਸ ਸਾਰੋ ਹੋਰਾਂ ਨੂੰ ਨਿਯੁਕਤ ਕੀਤਾ ਗਿਆ ਚੋਣ ਕਮਿਸ਼ਨਰ।
ਸਾਰ ਹੋ ਗਏ। ਹਾਂਜੀ ਹਾਂਜੀ।
ਉਹਨਾਂ ਨੇ ਮਤਲਬ ਕਿ ਇਹ ਉਹ ਦੱਸ ਰਹੇ ਸੀਗੇ ਕਿ ਵੀ ਪੰਦਰਾਂ ਦਸੰਬਰ ਆਖਰੀ ਡੇਟ ਹੈ ਵੋਟਾਂ ਬਣਾਉਣ ਦੀ।
ਹੂੰ ਹੂੰ ਜੀ।
ਹੁਣ ਤੱਕ ਪੰਜਾਹ ਲੱਖ ਤੋਂ ਵੱਧ ਵੋਟਾਂ ਬਣ ਚੁੱਕੀਆਂ, ਸੋ ਇਹ 'ਚ ਹੋ ਸਕਦਾ ਲੱਖ ਦੋ ਲੱਖ ਵੋਟ ਹੋਰ ਸ਼ਾਮਲ ਹੋ ਜਾਵੇ ਜਦ ਤੱਕ ਇਹ ਪੰਦਰਾਂ ਦਸੰਬਰ ਆਵੇ।
ਜੀ। ਹੂੰ ਹੂੰ
ਸੋ ਉਹ ਉਸ ਹਵਾਲੇ ਨਾਲ ਉਹਦਾ ਪਹਿਲਾ ਪੜਾਅ ਇਹ ਹੈ ਕਿ ਉਹ ਕਹਿੰਦੇ ਵੀ ਹੁਣ ਅਸੀਂ ਇਸ ਪ੍ਰਕਿਰਿਆ 'ਚ ਆ ਗਏ ਹਾਂ ਕਿ ਹੁਣ ਵੋਟਾਂ ਬਣਨ ਦਾ ਕੰਮ ਆਖਰੀ ਪੜਾਅ ਤੇ ਆ, ਹੁਣ ਇਹ ਤੋਂ ਵੱਧ ਕੋਈ ਉਹ ਨਹੀਂਗਾ ਕਿ ਸਮਾਂ ਨਹੀਂ ਵਧੇਗਾ, ਬਹੁਤ ਵਾਰ ਸਮਾਂ ਵਧਾ ਲਿਆ ਇਹਦਾ ਵੀ।
ਜੀ।
ਸੋ ਇਸ ਲਈ ਹੁਣ ਇਹ ਪੱਚੀ ਫਰਵਰੀ ਨੂੰ ਸੰਪੂਰਨ ਸੂਚੀ ਜਨਤਕ ਹੋ ਜਾਏਗੀ। ਉਹਦੇ ਲਈ ਉਹਨਾਂ ਨੇ ਸਮਾਂ ਦਾ ਸ਼ਡਿਊਲ ਪੂਰਾ ਜਾਰੀ ਕਰ ਦਿੱਤਾ।
ਠੀਕ ਹੈ ਜੀ।
ਉਹ ਕਹਿੰਦੇ ਕਿ ਜਿਹੜੀਆਂ ਇਹ ਵੋਟਾਂ ਨੇ ਉਹ ਜ਼ਿਲ੍ਹਾ ਪੱਧਰ ਤੇ ਹਰੇਕ ਜ਼ਿਲ੍ਹੇ ਦੇ ਡੀਸੀ ਦੇ ਹਵਾਲੇ ਨਾਲ ਇਹ ਸੂਚੀਆਂ ਤਿਆਰ ਹੋ ਰਹੀਆਂ ਨੇ।
ਸੋ ਆਉਂਦੀ ਤਿੰਨ ਜਨਵਰੀ ਵੀਹ ਸੌ ਪੱਚੀ ਨੂੰ ਹਰ ਜ਼ਿਲ੍ਹਾ ਪੱਧਰ ਤੇ ਡੀਸੀ ਆਪੋ ਆਪਣੀ ਸੂਚੀ ਜਾਰੀ ਕਰਨਗੇ।
ਠੀਕ ਹੈ।
ਤੇ ਉਹ ਸੂਚੀ ਜਾਰੀ ਹੋਣ ਤੋਂ ਬਾਅਦ ਜਿਨ੍ਹਾਂ ਨੂੰ ਸ਼ੰਕੇ ਸ਼ੋਬੇ ਨੇ, ਜਿਨ੍ਹਾਂ ਨੂੰ ਇਤਰਾਜ਼ ਹੈ, ਕੋਈ ਦਾਅਵੇਦਾਰੀਆਂ ਨੇ, ਕਿਸ ਦਾ ਨਾਮ ਗਲਤ ਹੈ, ਕਿਸ ਦਾ ਕਟਾਉਣਾ ਹੈ, ਕਿਸ ਦਾ ਜੜਾਉਣਾ ਹੈ, ਕਿਸ ਦਾ ਕੁਛ ਹੈ, ਉਹ ਸਾਰਾ ਕੁਝ ਦਰੁਸਤ ਕਰਨ ਦੀ ਪ੍ਰਕਿਰਿਆ ਤਿੰਨ ਜਨਵਰੀ ਨੂੰ ਜਦੋਂ ਸੂਚੀ ਜਾਰੀ ਹੋਗੀ ਡੀਸੀ ਕੋਲ, ਉੱਥੋਂ ਸ਼ੁਰੂ ਹੋ ਕੇ ਚੌਵੀ ਜਨਵਰੀ ਤੱਕ ਚੱਲੇਗੀ।
ਹੂੰ।
ਤੁਸੀਂ ਆਪਣੇ ਇਤਰਾਜ਼, ਦਾਅਵੇਦਾਰੀਆਂ ਚੌਵੀ ਜਨਵਰੀ ਤੱਕ ਪ੍ਰਗਟਾ ਸਕਦੇ ਹੋ। ਚੌਵੀ ਜਨਵਰੀ ਤੋਂ ਲੈ ਕੇ ਫਿਰ ਪੰਜ ਫਰਵਰੀ ਤੱਕ ਇਹ ਸੁਧਾਈ ਹੋ ਕੇ ਨਵੇਂ ਸਿਰੇ ਤੋਂ ਸੂਚੀ ਸਾਹਮਣੇ ਆ ਜਾਏਗੀ।
ਹੂੰ ਹੂੰ
ਫਿਰ ਪੰਜ ਫਰਵਰੀ ਤੋਂ ਬਾਅਦ ਇਸ ਨੂੰ ਛਪਾਈ ਲਈ ਭੇਜ ਦਿੱਤਾ ਜਾਏਗਾ।
ਠੀਕ ਹੈ। ਜੀ।
ਫਿਰ ਇਹ ਪ੍ਰਿੰਟਿੰਗ ਲਈ ਸਾਰੇ ਜ਼ਿਲ੍ਹਿਆਂ ਦੀਆਂ ਇਕੱਠੀਆਂ ਹੋ ਕੇ ਇੱਕ ਸਮੁੱਚੀ ਪੂਰਨ ਸੂਚੀ ਜਿਹੜੀ ਮਤਲਬ ਕਿ SGPC ਦੀਆਂ ਚੋਣਾਂ ਲਈ ਪੂਰਨ ਵੋਟਰ ਸੂਚੀ ਬਣੇਗੀ, ਉਹ ਕਿਤੇ ਵੀ ਬੈਠਾ ਬੰਦਾ ਜਿਹੜਾ ਬਣਿਆ ਪੂਰੇ ਮੁਲਕ ਦੇ ਹਵਾਲੇ ਨਾਲ ਵੀ, ਇੱਥੇ ਦੇ ਹਵਾਲੇ ਨਾਲ ਵੀ, ਉਹ ਸਾਰਿਆਂ ਦੀ ਫਿਰ ਇੱਕ ਸਾਂਝੀ ਸੂਚੀ ਜਿਹੜੀ ਵੋਟਰ ਸੂਚੀ ਹੈ ਉਹ ਫਿਰ ਚੌਵੀ ਫਰਵਰੀ ਵੀਹ ਸੌ ਪੱਚੀ ਨੂੰ ਛਪ ਕੇ ਆ ਜਾਏਗੀ ਔਰ ਪੱਚੀ ਜਨਵਰੀ ਵੀਹ ਸੌ ਪੱਚੀ ਨੂੰ ਉਹਨੂੰ ਪ੍ਰਕਾਸ਼ਿਤ ਕਰ ਦਿੱਤਾ ਜਾਏਗਾ।
ਹੂੰ ਹੂੰ।
ਸੋ ਇਹ ਸਾਰੀ ਪ੍ਰਕਿਰਿਆ ਤੇ ਜਿਹੜੀਆਂ ਧਿਰਾਂ ਨਜ਼ਰ ਰੱਖ ਰਹੀਆਂ ਨੇ, ਜਿਹੜੀਆਂ ਇਸ ਪ੍ਰੈਕਟਿਸ ਤੋਂ ਜਾਣੂ ਨੇ, ਉਹਨਾਂ ਦਾ ਦੱਸਣਾ ਸੀਗਾ ਕਿ ਜੇ ਇਹ ਫਰਵਰੀ ਦੇ ਆਖਰੀ ਹਫ਼ਤੇ ਸੂਚੀ ਪ੍ਰਕਾਸ਼ਿਤ ਹੋ ਜਾਂਦੀ ਹੈ ਔਰ ਫਿਰ ਇਸੇ ਸ਼ਡਿਊਲ 'ਚ ਅੱਗੇ ਵਧਿਆ ਜਾਂਦਾ ਤਾਂ ਫਿਰ ਇਹ ਤੈਅ ਹੈ ਕਿ ਅਪ੍ਰੈਲ ਜਾਂ ਮਈ ਮਹੀਨੇ 'ਚ ਚੋਣਾਂ ਹੋ ਜਾਣਗੀਆਂ।
ਹੂੰ
ਸੋ ਫਿਰ ਉਹ ਮਾਰਚ ਮਹੀਨਾ ਉਸ ਪ੍ਰਕਿਰਿਆ ਲਈ ਆ ਜਾਏਗਾ, ਨੋਟੀਫਿਕੇਸ਼ਨ, ਨਾਮਜ਼ਦਗੀਆਂ, ਇਹ ਸਾਰਾ ਕੁਝ।
ਹੂੰ।
ਸੋ ਫਿਰ ਅਪ੍ਰੈਲ ਜਾਂ ਮਈ 'ਚ ਚੋਣਾਂ ਹੋਣਗੀਆਂ। ਦੇਖੋ, ਅੱਜ ਦੀ ਤਰੀਕ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਜਗਤ ਦੇ ਹਵਾਲੇ ਨਾਲ ਜਾਂ ਸਾਡੀ ਗੁਰੂ ਘਰਾਂ ਦੇ ਹਵਾਲੇ ਨਾਲ ਸਰਮੌਰ ਸੰਸਥਾ ਹੈ ਔਰ ਉਹਦੀ ਬਹਾਲੀ ਰਹਿਣਾ ਬਹੁਤ ਜ਼ਰੂਰੀ ਹੈ, ਉਹਦੇ ਚ ਰਹਿਣਾ ਬਹੁਤ ਜ਼ਰੂਰੀ ਹੈ।
ਹੂੰ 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 ਹੂੰ।
ਉਹ ਕਿਸੇ ਇੱਕ ਧਿਰ ਦੀ ਸਰਕਾਰ ਦੀ ਜਾਂ ਕਿਸੇ ਧਿਰ ਦੀ ਝੋਲੀ ਜੇ ਪੈ ਗਈ ਤਾਂ ਇਹ ਕੌਮ ਲਈ, ਪੰਜਾਬ ਲਈ, ਸਮੁੱਚੇ ਸਿਸਟਮ ਲਈ ਬਹੁਤ ਨੁਕਸਾਨਦੇਹ ਹੈ।
ਹਾਂਜੀ ਹਾਂਜੀ।
ਉਸ ਪ੍ਰਕਿਰਿਆ ਦੇ ਹਵਾਲੇ ਨਾਲ ਅੱਜ ਦੀ ਤਰੀਕ ਦੇ ਵਿੱਚ ਵੀ ਜਿਹੜੀਆਂ ਸੁਹਿਰਦ ਧਿਰਾਂ ਨੇ ਉਹ ਕਹਿੰਦੀਆਂ ਨੇ ਕਿ ਬਾਦਲਾਂ ਦੇ ਕਬਜ਼ੇ 'ਚ ਹੈ।
ਹੂੰ।
ਪਰ ਜਦੋਂ ਇਹ ਕਬਜ਼ੇ ਵਾਲੀ ਪ੍ਰਕਿਰਿਆ ਆਉਂਦੀ ਹੈ ਤਾਂ ਕੀ ਇਹੀ ਪ੍ਰਕਿਰਿਆ ਕਿ ਉਹਨਾਂ ਤੋਂ ਕਬਜ਼ਾ ਛੁਡਾ ਕੇ ਅਸੀਂ ਕਬਜ਼ਾ ਕਰਨਾ?
ਹੂੰ ਹੂੰ ਹੂੰ।
ਸੇਵਾ ਸ਼ਬਦ ਕਿਉਂ ਮਨਫੀ ਹੈ ਇਹਦੇ ਵਿੱਚੋਂ? ਇਹ ਕਬਜ਼ੇ ਵਾਲੇ ਸ਼ਬਦ ਕਿੱਥੋਂ ਆਏ ਨੇ?
ਹੂੰ। ਕਿੱਥੋਂ ਆਏ ਨੇ? ਬਿਲਕੁਲ ਸਹੀ ਗੱਲ।
ਗੋਲਕਾਂ ਤੇ ਕਬਜ਼ੇ ਵਾਲੀ ਗੱਲ ਕਿੱਥੋਂ ਆਈ ਹੈ?
ਹੂੰ।
ਸੋ ਇਸ ਲਈ ਇਹ ਜਿਹੜੀ ਪ੍ਰਕਿਰਿਆ ਦਾ ਮਤਲਬ ਕੀ ਸਾਡੀ ਮਨਸ਼ਾ ਸੇਵਾ ਕਰਨ ਦੀ ਥਾਂ ਇਹ ਹੈ ਕਿ ਉਹਨਾਂ ਤੋਂ ਖੋਹ ਕੇ ਅਸੀਂ ਕਬਜ਼ਾ ਕਰਨਾ।
ਹੂੰ ਹੂੰ।
ਇਸ ਲਈ ਮੈਂਬਰ ਕੌਣ ਆਉਣਗੇ? ਜਦੋਂ ਪਿਛਲੇ ਦਿਨਾਂ ਤੋਂ ਇਹ ਹੁਣ ਲੰਬੀ ਚਰਚਾ ਚੱਲ ਰਹੀ ਹੈ ਕਿ ਜਿਹੜੇ ਇਸ ਖੇਤਰ ਚ ਆਉਣ ਸ਼੍ਰੋਮਣੀ ਕਮੇਟੀ ਦੀ ਚੋਣਾਂ ਲਈ ਉਹ ਰਾਜਨੀਤਿਕ ਤੌਰ ਤੇ ਨਾ ਆਉਣ। ਫਿਰ
ਹੂੰ।
ਉਹ ਜ਼ਿਆਦਾਤਰ ਇਹ ਹੈ ਕਿ ਰਾਜਨੀਤਿਕ ਧਿਰਾਂ ਇੱਧਰ ਦਖਲ ਦਿੰਦੀਆਂ ਜਾਂ ਆਪਣੇ ਉਮੀਦਵਾਰ ਉਤਾਰਦੀਆਂ।
ਹੂੰ ਹੂੰ।
ਔਰ ਇਹਨਾਂ ਦਿਨਾਂ 'ਚ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ, ਖਾਸ ਕਰ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਹੁਣ ਜਿਸ ਤਰ੍ਹਾਂ ਨਰਾਇਣ ਸਿੰਘ ਚੌੜਾ ਦੇ ਮਾਮਲੇ 'ਚ SGPC ਦਖਲ ਦੇ ਰਹੀ ਹੈ ਪੂਰੇ ਤਰ੍ਹਾਂ ਨਾਲ, ਹੈ ਨਾ?
ਹੂੰ।
ਹਾਂ ਠੀਕ ਹੈ, ਗੁਰੂ ਘਰ ਦਰਬਾਰ ਸਾਹਿਬ ਦੇ ਬਾਹਰ ਘਟਨਾ ਵਾਪਰੀ ਹੈ, ਉਸ ਨਾਤੇ ਉਹਨਾਂ ਦਾ ਸਹੀ ਜਾਂਚ ਪੜਤਾਲ ਦੇ ਵਿੱਚ ਰੋਲ ਹੋਣਾ ਚਾਹੀਦਾ। ਪਰ ਪੰਜਾਬ ਪੁਲਿਸ ਕਹਿੰਦੀ ਜੀ ਸਾਨੂੰ ਤਾਂ ਫੁਟੇਜ ਨਹੀਂ ਜਾਰੀ ਕਰਾਉਂਦੇ, ਸਾਨੂੰ ਫੁਟੇਜ ਉਪਲਬਧ ਨਹੀਂ ਕਰਾਉਂਦੇ।
ਹੂੰ ਹੂੰ। ਹੂੰ।
ਉਹ ਕਹਿੰਦੇ ਜੀ ਸਾਡੇ ਕੋਲ, SGPC ਕਹਿੰਦੀ ਸਾਡੇ ਕੋਲ ਪਹੁੰਚ ਤਾਂ ਕੀਤੀ ਹੋਵੇ, ਤੁਸੀਂ ਦੱਸੋ ਅਸੀਂ ਕਦੋਂ ਆਏ ਹੋ ਸਾਡੇ ਕੋਲ।
ਤੁਸੀਂ ਕਦੋਂ ਸਾਡੇ ਤੋਂ ਕੋਈ ਜਾਣਕਾਰੀ ਮੰਗੀ ਹੈ? ਤੁਸੀਂ ਤਾਂ ਸਰਕਾਰ ਦੀ ਝੋਲੀ ਚੁੱਕੋ। ਤੇ ਉਧਰ ਬਿਕਰਮ ਮਜੀਠੀਆ ਨਿੱਤ ਫੁਟੇਜ ਜਾਰੀ ਕਰ ਰਹੇ ਨੇ, ਜੇ ਉਹਨਾਂ ਕੋਲ ਉਪਲਬਧ ਹੈ ਪੁਲਿਸ ਕੋਲ ਕਿਉਂ ਨਹੀਂ? ਜੇ ਉਹਨਾਂ ਨੂੰ ਕੌਣ ਦੇ ਰਿਹਾ, ਪੁਲਿਸ ਨੂੰ ਕੌਣ ਨਹੀਂ ਦੇ ਰਿਹਾ? ਤੇ ਹੁਣ ਬਿਕਰਮ ਮਜੀਠੀਆ ਦੇ ਵੀ ਸਵਾਲ ਖੜੇ ਹੋਏ ਨੇ ਕਿ ਵੀ ਤੁਸੀਂ ਉਹੀ ਉਹੀ ਫੁਟੇਜ ਜਾਰੀ ਕਰ ਰਹੇ ਹੋ ਜਿਹੜੀ ਤੁਹਾਨੂੰ ਸੂਟ ਕਰਦੀ ਹੈ। ਉਹ ਕਹਿੰਦੇ ਵੀ ਤੁਸੀਂ ਐਸਪੀ ਨੂੰ ਤਾਂ ਮਿਲਦਾ ਦਿਖਾ ਰਹੇ ਹੋ ਨਰਾਇਣ ਚੌੜਾ ਨਾਲ, ਤੇ ਉੱਥੇ ਮਤਲਬ ਕਿ ਉਸੇ ਦਰਬਾਰ ਸਾਹਿਬ ਦੇ ਗਲਿਆਰੇ ਦੇ ਵਿੱਚ SGPC ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਮਿਲੇ ਨੇ ਨਰਾਇਣ ਸਿੰਘ ਚੌੜਾ ਨੂੰ, ਫਿਰ ਹੁਣ ਉਹ ਵੀ ਸਾਜ਼ਿਸ਼ ਸ਼ਾਮਲ ਹੋ ਗਏ ਕਿ ਨਰਾਇਣ ਸਿੰਘ ਚੌੜਾ ਨਰਾਇਣ ਸਿੰਘ ਚੌੜੇ ਦਾ ਪਿਛਲਾ ਰਿਕਾਰਡ ਜੋ ਮਰਜ਼ੀ ਰਿਹਾ ਹੋਵੇ, ਅਗਲਾ ਕਹਿੰਦਾ ਕਿ ਮੈਂ ਤਾਂ ਹੁਣ ਬਰੀ ਹੋ ਕੇ ਆਇਆ ਮੈਂ ਭਾਈ ਕੇਸਾਂ 'ਚ। ਦੂਸਰੇ ਪਾਸੇ ਅਗਲੇ ਨੇ ਕਿਤਾਬਾਂ ਲਿਖੀਆਂ, ਉਹ ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਕਰਿਆ, ਉਸ ਨਾਤੇ ਉਹਨੂੰ ਸਾਰੇ ਮਿਲਦੇ ਗਿਲਦੇ ਪਛਾਣਦੇ ਤਾਂ ਹੈਗੇ ਨੇ।
ਜੀ ਜੀ ਬਿਲਕੁਲ।
ਇਸ ਲਈ ਇਹ ਫੁਟੇਜ ਤੋਂ ਲੈ ਕੇ ਹੁਣ ਇਹ ਸਵਾਲ, ਸੋ ਸ਼੍ਰੋਮਣੀ ਕਮੇਟੀ ਇਸ ਮੌਕੇ ਇੱਕ ਧਿਰ ਨਾਲ ਖੜੀ ਹੋਣ ਕਰਕੇ ਕਈ ਤਰ੍ਹਾਂ ਸਵਾਲਾਂ ਦੇ ਘੇਰੇ 'ਚ ਹੈ ਔਰ ਮੈਂਬਰ ਇੱਕ ਪਾਲੇ ਦੇ ਹੋਣ ਕਰਕੇ। ਸੋ ਉਮੀਦ ਕੀਤੀ ਜਾਵੇ ਕਿ ਸਿੱਖ ਕੌਮ ਦੇ ਨੁਮਾਇੰਦੇ ਚੁਣ ਕੇ ਆਉਣ ਜਦੋਂ ਅਗਲੀ ਵਾਰ ਚੋਣ ਹੋਵੇ, ਪੰਥ ਦੇ ਨੁਮਾਇੰਦੇ ਚੁਣ ਕੇ ਆਉਣ ਜਿਹੜੇ ਸਿਧਾਂਤ ਦੀ ਪਾਲਣਾ ਕਰਨ, ਮਰਿਆਦਾ ਦੀ ਪਾਲਣਾ ਕਰਨ, ਨਾ ਕਿਸੇ ਵਿਅਕਤੀ ਵਿਸ਼ੇਸ਼ ਦੇ ਜਾਂ ਧੜੇ ਵਿਸ਼ੇਸ਼ ਦੇ ਨੁਮਾਇੰਦੇ ਬਣ ਕੇ ਕਾਰਵਾਈ ਕਰਨ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦਾ ਰੁਤਬਾ, ਸ਼੍ਰੋਮਣੀ ਕਮੇਟੀ ਦੀ ਬਹਾਲੀ ਮੁੜ ਕੇ ਨਵੀਂ ਟੀਮ ਦੇ ਰੂਪ 'ਚ ਹੋ ਸਕਦੀ ਹੈ ਔਰ ਉਹ ਚੋਣ ਪ੍ਰਕਿਰਿਆ ਅਪ੍ਰੈਲ ਜਾਂ ਮਈ ਮਹੀਨੇ 'ਚ ਨਵੇਂ ਸਾਲ 'ਚ ਹੋ ਜਾਏਗੀ।
ਸ਼ਰਮਾ ਜੀ, ਪਿਛਲੇ ਕੁਝ ਦਹਾਕਿਆਂ ਤੋਂ ਇਸ ਵਕਾਰੀ ਸੰਸਥਾ ਦੇ ਉੱਚ ਅਹੁਦਿਆਂ ਤੇ ਬੈਠੇ ਲੋਕਾਂ ਨੇ ਜਿਸ ਤਰੀਕੇ ਦਾ ਕਾਰ ਵਿਹਾਰ ਦਿਖਾਇਆ, ਉਹਦੇ ਨਾਲ ਸੰਗਤ ਦੇ ਵਿੱਚ, ਸਿੱਖਾਂ ਦੇ ਮਨਾਂ ਦੇ ਵਿੱਚ ਬੇਭਰੋਸਗੀ ਵਧੀ ਹੈ। ਹਾਲਾਂਕਿ ਉਹਨਾਂ ਨੇ ਕਦੇ ਵੀ, ਆਪਾਂ ਇੱਕ ਦਿਨ ਤੁਸੀਂ ਬਹੁਤ ਸੋਹਣੀ ਗੱਲ ਕਹੀ, ਮੈਨੂੰ ਯਾਦ ਹੈ ਕਿ ਅਸੀਂ ਕਿ ਕੁਝ ਲੋਕ ਆਲੋਚਨਾ ਜਦੋਂ ਕਰਦੇ ਨੇ ਤਾਂ ਉਹ ਅਦਾਰਿਆਂ ਦੀ ਆਲੋਚਨਾ ਕਰਦੇ ਨੇ, ਇੰਸਟੀਟਿਊਸ਼ਨਸ ਦੀ ਆਲੋਚਨਾ ਕਰਦੇ ਨੇ, ਇਹ ਗਲਤ ਨਹੀਂ ਹੈ। ਉੱਥੇ ਬੈਠੇ ਲੋਕਾਂ ਦੇ ਜਿਹੜੇ ਅਹੁਦਿਆਂ ਤੇ ਬੈਠੇ ਨੇ ਉਹਨਾਂ ਦੇ ਕੰਮਕਾਰ ਦੀ ਆਲੋਚਨਾ ਜ਼ਰੂਰੀ ਹੈ, ਉਹਨਾਂ ਤੇ ਕੁੰਡਾ ਹੋਣਾ ਜ਼ਰੂਰੀ ਹੈ, ਉਹਨਾਂ ਦੀ ਜਵਾਬਦੇਹੀ ਜ਼ਰੂਰੀ ਹੈ। ਅਦਾਰੇ ਤਾਂ ਵਕਾਰੀ ਨੇ ਔਰ ਬੜੀ ਕੁਰਬਾਨੀਆਂ ਤੋਂ ਬਾਅਦ ਇਹਨਾਂ ਨੂੰ ਲਿਆਂਦਾ ਗਿਆ ਹੋਂਦ ਦੇ ਵਿੱਚ, ਔਰ ਇਸੇ ਕਰਕੇ ਬੇਭਰੋਸਗੀ ਵਧਣ ਕਰਕੇ ਜਿਹੜਾ ਉਹ ਕੰਮਕਾਰ ਲੀਡਰਾਂ ਦਾ, ਆਗੂਆਂ ਦਾ, ਧਾਰਮਿਕ ਆਗੂਆਂ ਦਾ ਜਿਹੜੀ ਜਵਾਬਦੇਹੀ ਵਾਲਾ ਕੰਮਕਾਰ ਸੀ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆਇਆ, ਔਰ ਜਿਹਦੀ ਤਰਤੀਬਵਾਰ ਤੁਸੀਂ ਬੜੇ ਸੋਹਣੇ ਤਰੀਕੇ ਦੇ ਨਾਲ ਜਿਹੜੀ ਆ ਵਿਆਖਿਆ ਕੀਤੀ ਹੈ।